ਤੁਸੀਂ ਦੇਖੋ ਕਿ ਇਹ ਆਮ ਡੋਰ ਹੈ ਜੋ ਕਿ ਧਾਗੇ ਦੇ ਨਾਲ ਬਣਦੀ ਹੈ ਤੇ ਲੋਹੜੀ ਤੋਂ ਪਹਿਲਾਂ ਕਈ ਕਈ ਮਹੀਨਿਆਂ ਪਹਿਲਾਂ ਇਸ ਨੂੰ ਤਿਆਰ ਕਰਨਾ ਸ਼ੁਰੂ ਕਰ ਦਿੱਤਾ ਜਾਂਦਾ।
ਬਹੁਤ ਜ਼ਿਆਦਾ ਉਹ ਨੁਕਸਾਨ ਤੁਹਾਨੂੰ ਦੱਸਿਆ, ਜਾਨਲੇਵਾ, ਇਹਦੇ ਨਾਲ ਕੋਈ ਜਾਨ ਨਹੀਂ ਜਾਏਗੀ, ਕੋਈ ਕੱਟ ਨਹੀਂ ਲੱਗਣਾ, ਨਾ ਕੋਈ ਲੈਣ ਨਹੀਂ, ਕੋਈ ਦੇਣ ਨਹੀਂ ਆ, ਉਹ ਇੰਨਾ ਨੁਕਸਾਨ ਆ।
ਤੁਸੀਂ ਹਰ ਸਾਲ ਇਹ ਕੰਮ ਕਰਦੇ ਹੋ, ਲੋਕ ਚਾਈਨਾ ਡੋਰ ਵੱਲ ਜ਼ਿਆਦਾ ਵਧਾ ਕਰ ਰਹੇ ਆ ਜਾਂ ਆਮ ਡੋਰ ਵੱਲ ਵਧਾ ਕਰ ਰਹੇ?
ਹੁਣ ਥੋੜਾ ਮੁੜ ਪਏ ਆ ਲੋਕ, ਹੁਣ ਲੈ ਖੰਡ ਹੈ ਖਰੀਦ ਕੇ। ਆ ਵੇਖੋ, ਹੁਣੇ ਤੁਹਾਡੇ ਗਾੜੀ ਗਾੜੀ ਇੱਕ ਗਾਹਕ ਆਇਆ ਏ। ਹੁਣ ਆ ਵੇਖੋ, ਹੁਣ ਇਹੋ ਹੀ ਲੋਕ ਆ- ਆਉਂਦੇ ਆ, ਆਪਣੇ ਬੱਚਿਆਂ ਨੂੰ ਕਹਿੰਦੇ ਵੀ ਇਹੋ ਧਾਗਾ ਵਰਤੋ, ਉਹ ਨਹੀਂ ਅਸੀਂ ਲੈ ਕੇ ਦੇਣਾ। ਕਈ ਮੁੜ ਪਏ ਲੋਕ, ਇਹੋ ਖਰੀਦਣ ਡਏ ਆ।
ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਲੋਕਾਂ ਨੂੰ ਅਸੀਂ ਇਹੋ ਆਨੇ ਵੀ ਇਹ ਧਾਗੇ ਦੀ ਡੋਰ ਵਰਤੋ, ਜਿਹੜੀ ਜਾਨਲੇਵਾ ਡੋਰ ਹੈ ਉਹਨੂੰ ਬੰਦ ਕਰੋ ਸਰਕਾਰ ਚਾਹਵੇ ਤੇ।
ਜਿੱਦਾਂ ਕਿ ਸਾਰਿਆਂ ਨੂੰ ਪਤਾ ਹੈ ਕਿ ਤੇਰਾਂ ਜਨਵਰੀ ਬਿਲਕੁਲ ਕੋਲ ਹੈ ਤੇ ਲੋਹੜੀ ਦਾ ਤਿਉਹਾਰ ਜਿਹੜਾ ਹੈ ਦੁਨੀਆ ਭਰ ਦੇ ਵਿੱਚ ਜਿਹੜਾ ਹੈ ਬੜੀ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਹੈ। ਤੇ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਇੱਕ ਖੂਨੀ ਡੋਰ, ਜਿਸ ਨੂੰ ਚਾਈਨਾ ਡੋਰ ਕਿਹਾ ਜਾਂਦਾ, ਉਸ ਦਾ ਰਿਵਾਜ ਹੈ ਜਿਹੜਾ ਬਹੁਤ ਸਾਲਾਂ ਤੋਂ ਚੱਲ ਰਿਹਾ ਤੇ ਹਰ ਸਾਲ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਤੁਹਾਨੂੰ ਜਾਗਰੂਕ ਕਰ ਸਕੀਏ ਕਿ ਚਾਈਨਾ ਡੋਰ ਕਿੰਨੀ ਜਾਨਲੇਵਾ, ਕਿਉਂਕਿ ਅਸੀਂ ਹਰ ਸਾਲ ਦੇਖਦੇ ਹਾਂ ਜਦੋਂ ਲੋਹੜੀ ਦਾ ਤਿਉਹਾਰ ਬਿਲਕੁਲ ਨੇੜੇ ਹੁੰਦਾ ਤੇ ਲੋਕ ਕਿਤੇ ਨਾ ਕਿਤੇ ਇਸ ਡੋਰ ਨਾਲ ਨੁਕਸਾਨੇ ਜਾਂਦੇ, ਕਈਆਂ ਦੇ ਘਰ ਜਿਹੜੇ ਆ ਉਹ ਬਰਬਾਦ ਹੋ ਜਾਂਦੇ। ਕਿਉਂ ਹੋ ਜਾਂਦੇ? ਕਿਉਂਕਿ ਚਾਈਨਾ ਡੋਰ ਜਿਹੜੀ ਖੂਨੀ ਡੋਰ ਹੈ ਉਸ ਨੂੰ ਲੋਕ ਇਸਤੇਮਾਲ ਕਰਨਾ ਬੰਦ ਨਹੀਂ ਕਰ ਰਹੇ। ਬਹੁਤ ਜਾਗਰੂਕ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਮਗਰ ਫਿਰ ਵੀ ਲੋਕ ਜਿਹੜੇ ਨੇ ਉਹ ਕਿਤੇ ਨਾ ਕਿਤੇ ਜਾਗਰੂਕ ਹੋਣ ਤੋਂ ਵਾਂਝੇ ਰਹਿ ਜਾਂਦੇ ਆ। ਮਗਰ ਇਸ ਵਾਰ ਵੀ ਅਸੀਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਤੁਹਾਨੂੰ ਜਾਗਰੂਕ ਕਰ ਸਕੀਏ। ਜਿਹੜੀ ਚਾਈਨਾ ਡੋਰ ਹੈ ਖਤਰਨਾਕ ਹੈ, ਮਗਰ ਜਿਹੜੀ ਆਮ ਡੋਰ ਹੈ, ਜਿਹੜੀ ਕਿ ਪਹਿਲੇ ਸਮੇਂ ਦੇ ਵਿੱਚ ਇਸਤੇਮਾਲ ਕੀਤੀ ਜਾਂਦੀ ਸੀ, ਲੋਕਾਂ ਲਈ ਲਾਹੇਵੰਦ ਹੁੰਦੀ ਸੀ ਤੇ ਕੋਈ ਵੀ ਨੁਕਸਾਨ ਅੱਜ ਤੱਕ ਉਸ ਦਾ ਸਾਹਮਣੇ ਨਹੀਂ ਆਇਆ। ਉਹ ਡੋਰ ਦੀ ਤਸਵੀਰ ਪਹਿਲਾਂ ਦਿਖਾਉਂਦੇ ਹਾਂ। ਤੁਸੀਂ ਦੇਖੋ ਕਿ ਇਹ ਆਮ ਡੋਰ ਹੈ ਜੋ ਕਿ ਧਾਗੇ ਦੇ ਨਾਲ ਬਣਦੀ ਹੈ ਤੇ ਲੋਹੜੀ ਤੋਂ ਪਹਿਲਾਂ ਕਈ ਕਈ ਮਹੀਨਿਆਂ ਪਹਿਲਾਂ ਇਸ ਨੂੰ ਤਿਆਰ ਕਰਨਾ ਸ਼ੁਰੂ ਕਰ ਦਿੱਤਾ ਜਾਂਦਾ। ਤੁਸੀਂ ਦੇਖੋ ਇਹ ਡੋਰ ਜਿਹੜੀ ਹੈ, ਇਹ ਚਾਈਨਾ ਡੋਰ ਜਿਹੜੀ ਆ, ਉਹ ਖੂਨੀ ਡੋਰ ਉਸ ਨੂੰ ਨਾਮ ਦਿੱਤਾ ਗਿਆ। ਪੰਜਾਬ ਭਰ ਦੇ ਵਿੱਚ ਜਿਹੜੀ ਦਿਨ ਬਰ ਦਿਨ ਉਹ ਪੈਰ ਫਰਸਾਉਂਦੀ ਜਾ ਰਹੀ ਹੈ, ਮਗਰ ਆਮ ਡੋਰ ਜਿਹੜੀ ਹੈ ਉਸ ਨੂੰ ਲੋਕ ਭੁੱਲਦੇ ਜਾ ਰਹੇ, ਜਿਸ ਨਾਲ ਕੋਈ ਨੁਕਸਾਨ ਨਹੀਂ ਹੈ। ਚਾਈਨਾ ਡੋਰ ਨਾਲ ਜੇਕਰ ਅਸੀਂ ਰਿਕਾਰਡ ਦੇਖੀਏ ਤਾਂ ਹਰ ਸਾਲ ਦੀ ਤਰ੍ਹਾਂ ਰਿਕਾਰਡ ਜਿਹੜੇ ਆ ਵੱਧ ਰਹੇ ਨੇ, ਉਸ ਦੇ ਨਾਲ ਕਈ ਅ, ਇਸ ਤਰ੍ਹਾਂ ਜਾਨਾਂ ਗਈਆਂ ਨੇ ਜਿਸ ਦੇ ਨਾਲ ਘਰਾਂ ਦੇ ਘਰ ਜਿਹੜੇ ਬਰਬਾਦ ਹੋ ਗਏ। ਸਾਡਾ ਹੁਣ ਮਕਸਦ ਇਹ ਹੈ ਕਿ ਲੋਕਾਂ ਨੂੰ ਜਾਗਰੂਕ ਕਰੀਏ, ਇਹ ਜਿਹੜੀ ਆਮ ਡੋਰ ਹੈ ਉਸ ਨੂੰ ਵੱਧ ਨਾ ਵੱਧ ਲੋਕਾਂ ਤੱਕ ਪਹੁੰਚ ਸਕੇ, ਲੋਕਾਂ ਨੂੰ ਫਾਇਦੇ ਪਤਾ ਲੱਗ ਸਕਣ ਕਿ ਇਸ ਡੋਰ ਦੇ ਫਾਇਦੇ ਕੀ ਨੇ ਤੇ ਚਾਈਨਾ ਡੋਰ ਦੇ ਨੁਕਸਾਨ ਕੀ ਹੈ। ਸਾਡੇ ਨਾਲ ਗੱਲਬਾਤ ਕਰਨਗੇ ਜੋ ਕਿ ਇਸ ਡੋਰ ਦੇ ਮਾਲਿਕ ਨੇ, ਡੋਰ ਨੂੰ ਤਿਆਰ ਕਰ ਰਹੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬੇਬੇ, ਕੀ ਨਾਮ ਹੈ, ਕਿਹੜਾ ਇਲਾਕਾ ਪਹਿਲਾਂ?
ਆਹ ਚੌਂਕੀ ਦੇ ਨਾਲ ਹੀ।
ਕੀ ਨਾਮ ਹੈ?
ਰਾਣੀ ਜੀ।
ਕਿਵੇਂ ਦੇਖਦੇ ਹੋ ਜੀ ਇਹ ਜਿਹੜੀ ਡੋਰ ਹੈ, ਆਮ ਲੋਕ ਜਿਹੜੀ ਖੂਨੀ ਡੋਰ ਵੱਲ ਜ਼ਿਆਦਾ ਵਧਾਵਾ ਕਰ ਰਹੇ ਆ, ਆਮ ਡੋਰ ਦੇ ਤੁਸੀਂ ਫਾਇਦੇ ਦੱਸੋ, ਕਿੰਨੇ ਕੁ ਫਾਇਦੇ ਨੇ ਤੇ ਨੁਕਸਾਨ ਕਿੰਨੇ ਕੁ ਚਾਈਨਾ ਡੋਰ ਦੇ?
ਉਹਦੇ ਤਾਂ ਬਹੁਤ ਨੁਕਸਾਨ ਹੈ ਚਾਈਨਾ ਦਾ, ਤਾਂ ਤੁਹਾਨੂੰ ਪਤਾ ਤੁਰੇ ਜਾਂਦੇ ਤੇ ਗਲਿਆਂ ਦੇ ਵਿੱਚ ਫਿਰ ਜਾਂਦੀ ਆ, ਉੱਥੇ ਲੋਕ ਮੁੱਕ ਜਾਂਦੇ, ਪਰ ਢੀਠ ਬਹੁਤ ਆ। ਉਹ ਡੋਰ ਨੂੰ ਅਜੇ ਵੀ ਇੱਥੇ ਲੱਭਦੇ ਆ ਕੇ। ਗੱਟੂ ਹੈਗਾ ਸੀ, ਇਹਨੇ ਉਹ ਚੌਂਕੀ ਹੈਗੀ ਜੋ, ਉੱਥੋਂ ਲੈ ਲਓ ਜਾ ਕੇ।
ਅੱਜ ਵੀ ਅੱਜ ਵੀ ਤੁਹਾਡੇ ਕੋਲ ਲੋਕ ਆਉਂਦੇ ਆ, ਤੁਹਾਨੂੰ ਆ ਕੇ ਕਹਿੰਦੇ ਗੱਟੂ ਡੋਰ ਮੰਗਦੇ, ਚਾਈਨਾ ਡੋਰ ਮੰਗਦੇ?
ਇਹ ਚਾਈਨਾ ਡੋਰ ਮੰਗਦੇ ਸੀ, ਆਨੇ ਉਹ ਚੌਂਕੀ ਹੈਗੀ ਜੋ, ਉੱਥੇ ਚਲੇ ਜਾਓ, ਉਹਨਾਂ ਨੇ ਰੱਖੀ ਜੇ, ਪੇਟੀਆਂ ਲੈ ਲਓ ਉਹਨਾਂ ਕੋਲ ਜਾ ਕੇ। ਤੇ ਸਾਡੀ ਤੇ ਆਹ ਪੁਰਾਣਾ ਅੱਡਾ ਚਾਲੀ ਪੰਤਾਲੀ ਸਾਲ ਤੋਂ ਅੰਕਲ ਤੁਹਾਡਾ ਲਾਉਣ ਡਿਆ ਡੋਰ, ਤੇ ਲਾਗੋਂ ਅਸੀਂ ਵੀ ਕਰਦੇ ਹਾਂ ਮਿਹਨਤ ਆ।
ਲੋਕਾਂ ਨੂੰ ਲੋਕਾਂ ਨੂੰ ਇਹੀ ਕਹਿਣਾ ਚਾਹੋਗੇ, ਕਿਉਂਕਿ ਆਮ ਡੋਰ ਕਿਤੇ ਨਾ ਕਿਤੇ ਲਾਹੇਵੰਦ ਹੈ, ਕਿਉਂਕਿ ਇਹ ਟੁੱਟ ਜਾਂਦੀ ਡੋਰ, ਮਗਰ ਜਿਹੜੀ ਚਾਈਨਾ ਡੋਰ ਹੈ ਉਹਦੇ ਨਾਲ ਨੁਕਸਾਨ ਜਿਹੜਾ ਉਹ ਵਾਧੇ ਪੈ ਰਿਹਾ।
ਬਹੁਤ ਜ਼ਿਆਦਾ ਉਹ ਨੁਕਸਾਨ ਤੁਹਾਨੂੰ ਦੱਸਿਆ ਜਾਨਲੇਵਾ, ਇਹਦੇ ਨਾਲ ਕੋਈ ਜਾਨ ਨਹੀਂ ਜਾਏਗੀ, ਕੋਈ ਕੱਟ ਨਹੀਂ ਲੱਗਣਾ ਨਾ ਕੋਈ ਲੈਣ ਨਹੀਂ ਕੋਈ ਦੇਣ ਨਹੀਂ ਆ। ਉਹ ਇੰਨਾ ਨੁਕਸਾਨ ਆ, ਜਵਾਨ ਜਵਾਨ ਵੇਖੀ ਦੇ ਜਿਵੇਂ ਬੱਕਰੇ ਵੱਢੇ ਜਾਂਦੇ, ਇਸ ਤਰ੍ਹਾਂ ਲੋਕ ਵਿਚਾਰਿਆਂ ਦਾ, ਜਵਾਨ ਜਵਾਨ ਮੁੰਡੇ ਆ ਜਿਹੜੇ।
ਅਸੀਂ ਡੋਰ ਦੀ ਗੱਲ ਕਰਦੇ ਹਾਂ, ਆਮ ਡੋਰ ਦੀ ਗੱਲ ਕਰਦੇ ਹਾਂ, ਕਿੰਨਾ ਸਮਾਂ ਲੱਗ ਜਾਂਦਾ ਇਸ ਡੋਰ ਨੂੰ ਬਣਾਉਂਦੇ ਹੋਏ, ਸੁਕਾਉਂਦੇ ਹੋਏ ਤੇ ਕਿਵੇਂ ਤਿਆਰ ਹੁੰਦੀ ਹੈ?
ਇਹ ਤਿਆਰ ਹੋਣਾ ਅੱਜ ਤੇ ਵੇਖੋ ਧੁੱਪ ਲੱਗੀ ਜੇ ਅੱਜ ਬਹੁਤ ਸੋਹਣੀ, ਅੱਜ ਤਿਆਰ ਡਏ ਕਰਨ। ਅਸੀਂ ਦੋ ਮਹੀਨੇ ਪਹਿਲਾਂ ਦੀ ਬਣਾ ਬਣਾ ਕੇ ਰੱਖੀ ਆ ਡੋਰ, ਧੁੱਪਾਂ ਦੀ ਡੋਰ ਬਣੀ ਆ ਸਾਡੀ।
ਤੁਸੀਂ ਹਰ ਸਾਲ ਇਹ ਕੰਮ ਕਰਦੇ ਹੋ, ਲੋਕ ਚਾਈਨਾ ਡੋਰ ਵੱਲ ਜ਼ਿਆਦਾ ਵਧਾ ਕਰ ਰਹੇ ਆ ਜਾਂ ਆਮ ਡੋਰ ਵੱਲ ਵਧਾ ਕਰ ਰਹੇ?
ਹੁਣ ਥੋੜਾ ਮੁੜ ਪਏ ਆ ਲੋਕ, ਹੁਣ ਲੈ ਖੰਡ ਹੈ ਖਰੀਦ ਕੇ। ਆ ਵੇਖੋ ਹੁਣੇ ਤੁਹਾਡੇ ਗਾੜੀ ਗਾੜੀ ਇੱਕ ਗਾਹਕ ਆਇਆ ਏ।
ਕੀ ਲੱਗਦਾ ਕਿ ਜਾਗਰੂਕਤਾ ਹੋਣੀ ਚਾਹੀਦੀ, ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਕਿ ਕਿੰਨੀਆਂ ਜਾਨਾਂ ਜਾਂਦੀਆਂ ਨੇ ਤੇ ਜਿਹੜੀ ਆਮ ਡੋਰ ਆ ਉਹ ਫਾਇਦੇਮੰਦ ਹੈ ਕਿ ਜਾਨਾਂ ਇਸ ਨਾਲ, ਕਿਉਂਕਿ ਜਦੋਂ ਪਹਿਲੇ ਦੇ ਸਮੇਂ ਦੇ ਵਿੱਚ ਚੱਲਦੀ ਸੀ ਤਾਂ ਕੋਈ ਵੀ ਜਾਨ ਨੂੰ ਖਤਰਾ ਨਹੀਂ ਹੁੰਦਾ ਸੀ। ਜਦੋਂ ਦੀ ਚਾਈਨਾ ਡੋਰ ਪੈਰ ਫਸਾਰ ਰਹੀ ਹੈ ਤੇ ਲੋਕ ਕਿਤੇ ਨਾ ਕਿਤੇ ਘਰ ਦੇ ਘਰ ਬਰਬਾਦ ਹੋ ਜਾਂਦੇ।
ਬਰਬਾਦ ਹਾਂ। ਹੁਣ ਆ ਵੇਖੋ, ਹੁਣ ਇਹੋ ਹੀ ਲੋਕ ਆ- ਆਉਂਦੇ ਆਪਣੇ ਬੱਚਿਆਂ ਨੂੰ ਕਹਿੰਦੇ ਵੀ ਇਹੋ ਧਾਗਾ ਵਰਤੋ, ਉਹ ਨਹੀਂ ਅਸੀਂ ਲੈ ਕੇ ਦੇਣਾ। ਕਈ ਮੁੜ ਪਏ ਲੋਕ ਇਹੋ ਖਰੀਦਣ ਡਏ ਆ।
ਬੇਬੇ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ? ਅੰਮ੍ਰਿਤਸਰ ਸ਼ਹਿਰ 'ਚ ਮੌਜੂਦ ਆ, ਪੰਜਾਬ ਭਰ ਦੇ ਵਿੱਚ ਡੋਰ ਪੈਰ ਫਸਾਰ ਰਹੀ ਆ, ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਲੋਕਾਂ ਨੂੰ ਅਸੀਂ ਇਹੋ ਆਨੇ ਵੀ ਇਹ ਧਾਗੇ ਦੀ ਡੋਰ ਵਰਤੋ, ਜਿਹੜੀ ਜਾਨਲੇਵਾ ਡੋਰ ਹੈ ਉਹਨੂੰ ਬੰਦ ਕਰੋ। ਸਰਕਾਰ ਚਾਹਵੇ ਤਾਂ ਕੀ ਨਹੀਂ ਹੋ ਸਕਦਾ, ਬੰਦ ਹੋ ਸਕਦੀ ਉਹ ਵੀ, ਪਰ ਉਸ-
ਸਰਕਾਰਾਂ ਵੱਲੋਂ ਵੀ ਮੁਹਿੰਮਾਂ ਚਲਾਈਆਂ ਜਾਂਦੀਆਂ, ਕਈ ਮੁਹਿੰਮ ਚਲਾਈ ਜਾਂਦੀ ਹੈ, ਮਗਰ ਸਰਕਾਰ ਵੀ ਨਾਕਾਮ ਦਿਖਾਈ ਦੇ ਰਹੀ ਹੈ, ਕਿਉਂਕਿ ਹਰ ਸਾਲ ਗੱਲ ਜ਼ਰੂਰ ਕੀਤੀ ਜਾਂਦੀ ਹੈ ਕਿ ਚਾਈਨਾ ਡੋਰ ਨਹੀਂ ਉੱਡਣ ਦੇ ਦੇਣਗੇ, ਮਗਰ ਹਰ ਸਾਲ ਉੱਡਦੀ ਜ਼ਰੂਰ ਹੈ।
ਉੱਡਦੀ ਜ਼ਰੂਰ ਆ, ਪਰ ਬੰਦ ਥੋੜਾ ਹੋਈ ਆ। ਅਜੇ ਵੀ ਲੋਕ ਡਾਈ ਫਿਰਦੇ ਚੋਰੀ ਛੱਪੀ, ਲੋਕੀ ਡਏ ਖਰੀਦਣ।
ਬਿਲਕੁਲ, ਇਹ ਜਿਹੜੇ ਉਹ ਮਾਲਕ ਨੇ ਜੋ ਕਿ ਇਸ ਡੋਰ ਨੂੰ ਬਣਾਉਂਦੇ ਨੇ, ਤੁਹਾਨੂੰ ਦੱਸ ਦਈਏ ਕਿ ਚਾਈਨਾ ਡੋਰ ਦਾ ਜਿੰਨਾ ਜਾਨਲੇਵਾ ਓਨੀ ਹੀ ਫਾਇਦੇਮੰਦ ਇਹ ਡੋਰ ਹੈ, ਕਿਉਂਕਿ ਇਹ ਡੋਰ ਦਾ ਫਾਇਦਾ ਇਹ ਹੁੰਦਾ ਇੱਕ ਧਾਗੇ ਨਾਲ ਦੇ ਨਾਲ ਬਣਦੀ ਹੈ ਤੇ ਧਾਗਾ ਜਦੋਂ ਵੀ ਕੋਈ ਰਾਹਗੀਰ ਜਾਂਦਾ ਹੁੰਦਾ ਹੈ ਤਾਂ ਧਾਗਾ ਟੁੱਟ ਜਾਂਦਾ, ਮਗਰ ਜਿਹੜੀ ਚਾਈਨਾ ਡੋਰ ਹੈ ਉਸ ਨਾਲ ਤੁਸੀਂ ਵੀ ਸੋਸ਼ਲ ਮੀਡੀਆ ਤੇ ਅਕਸਰ ਦੇਖਦੇ ਹੋਵੋਗੇ ਕਿਸੇ ਦੀ ਜਾਨ ਚਲ ਗਈ, ਕਿਸੇ ਦਾ ਘਰ ਘਰਾਂ ਦੇ ਘਰ ਬਰਬਾਦ ਹੋ ਗਏ, ਉਹ ਚਾਈਨਾ ਡੋਰ ਨੁਕਸਾਨ ਹੈ।
ਹਾਂ।
ਸਾਡਾ ਅੱਜ ਦਾ ਮਕਸਦ ਇਹ ਸੀ ਕਿ ਲੋਕਾਂ ਨੂੰ ਜਾਗਰੂਕ ਕਰ ਸਕੀਏ, ਜਿਹੜੀ ਚਾਈਨਾ ਡੋਰ ਹੈ ਉਹ ਜਾਨਲੇਵਾ। ਜੇਕਰ ਤੁਹਾਨੂੰ ਨਹੀਂ ਪਤਾ ਲੱਗਦਾ ਤਾਂ ਤੁਸੀਂ ਇੱਕ ਵਾਰ ਸੋਸ਼ਲ ਮੀਡੀਆ ਤੇ ਜ਼ਰੂਰ ਸਰਚ ਕਰ ਲੈਣਾ ਕਿ ਚਾਈਨਾ ਡੋਰ ਦੇ ਨਾਲ ਕਿੰਨਾ ਨੁਕਸਾਨ ਹੋਇਆ, ਚਾਈਨਾ ਡੋਰ ਦੇ ਨਾਲ ਕਿੰਨੀਆਂ ਜਾਨਾਂ ਗਈਆਂ ਨੇ। ਤੇ ਉਸ ਦੇ ਉਲਟ ਜੇ ਤੁਸੀਂ ਆਮ ਡੋਰ ਦੀ ਗੱਲ ਕਰੋ ਤਾਂ ਆਮ ਡੋਰ ਵੀ ਇੱਕ ਵਾਰ ਚੈੱਕ ਕਰ ਲੈਣਾ ਕਿ ਇਸ ਨਾਲ ਕੋਈ ਵੀ ਕਦੀ ਵੀ ਕਿਸੇ ਵੀ ਕਿਸਮ ਦਾ ਜਿਹੜਾ ਨੁਕਸਾਨ ਹੈ ਉਹ ਨਹੀਂ ਹੋਇਆ। ਤੇ ਪਹਿਲੇ ਸਮੇਂ ਦੇ ਵਿੱਚ ਲੋਕ ਆਮ ਡੋਰ ਇਸਤੇਮਾਲ ਕਰਦੇ ਸੀ ਤੇ ਲੋਕਾਂ ਦਾ ਵੀ ਜਿਹੜਾ ਸੀ ਉਹ ਲੋਕਾਂ ਵਾਸਤੇ ਵੀ ਫਾਇਦਾ ਸੀ, ਕਿਉਂਕਿ ਅੱਜ ਦੀ ਜੇ ਚਾਈਨਾ ਡੋਰ ਦੀ ਗੱਲ ਕਰੀਏ ਤਾਂ ਕਈ ਜਾਨਾਂ ਜਿਹੜੀ ਹੈ ਚਾਈਨਾ ਡੋਰ ਹਰ ਸਾਲ ਲੈ ਕੇ ਜਾਂਦੀ ਹੈ। ਤੇ ਸਾਡੇ ਵੱਲੋਂ ਖਾਸ ਤੌਰ ਤੇ ਅਪੀਲ ਹੈ, ਲਾਈਵ ਪੰਜਾਬੀ ਵੱਲੋਂ ਖਾਸ ਤੌਰ ਤੇ ਅਪੀਲ ਹੈ ਕਿ ਤੁਸੀਂ ਆਮ ਡੋਰ ਇਸਤੇਮਾਲ ਕਰੋ ਤਾਂ ਜੋ ਲੋਕਾਂ ਦੀ ਜਾਨ ਬਚ ਸਕੇ। ਜਿਹੜੀ ਚਾਈਨਾ ਡੋਰ ਖਤਰਨਾਕ ਖੂਨੀ ਡੋਰ ਜਿਸ ਨੂੰ ਨਾਮ ਦਿੱਤਾ ਗਿਆ, ਉਹ ਪੈਰ ਪਸਾਰਨੋਂ ਬੰਦ ਹੋਵੇ ਤੇ ਉਹ ਤਮਾਮ ਹੋ ਜੇ, ਖਤਮ ਹੋ ਜੇ ਚਾਈਨਾ ਡੋਰ। ਤੇ ਅਸੀਂ ਅਪੀਲ ਕਰਦੇ ਹਾਂ ਆਮ ਡੋਰ ਦਾ ਵੱਧ ਤੋਂ ਵੱਧ ਜਿਹੜਾ ਇਸਤੇਮਾਲ ਹੈ ਉਹ ਕੀਤਾ ਜਾਵੇ। ਕੈਮਰਾਮੈਨ ਮਨੋਜ ਨਾਲ ਮੈਂ ਮਾਨਵ, Live Punjabi TV, ਅੰਮ੍ਰਿਤਸਰ।
ਤੁਸੀਂ ਦੇਖ ਰਹੇ ਹੋ Live Punjabi TV.